ਜਦੋਂ ਬਿਜਲੀ ਚਮਕੀ ਹੈਗਾ, ਮਤਲਬ ਕਿ ਇੱਕਦਮ ਮੀਂਹ ਆਇਆ, ਹਨੇਰੀ ਆਈ ਹੈਗੀ, ਲਾਈਟ ਚਲੀ ਗਈ। ਉਹ ਇੱਕਦਮ ਅਸੀਂ ਨੀਚੇ ਸੀਗੇ, ਮੇਰੀ ਜਠਾਣੀ ਲੱਗਦੀ ਸੀ ਜਿਵੇਂ, ਮਤਲਬ ਉਹ ਇੱਕਦਮ ਖੜਕਾ ਹੋਇਆ, ਸਾਨੂੰ ਉਦੋਂ ਪਤਾ ਲੱਗਿਆ ਵੀ ਛੱਤ ਡਿੱਗ ਗਈ। ਜੀ, ਇਹ 10:30 ਵਜੇ ਦੇ ਕਰੀਬ, 11 ਵਜੇ ਦੇ ਕਰੀਬ ਮਤਲਬ ਕਿ ਹਾਦਸਾ ਹੋਇਆ ਹੈਗਾ। ਜਦੋਂ ਬਿਜਲੀ ਚਮਕੀ ਹੈਗਾ, ਮਤਲਬ ਕਿ ਇੱਕਦਮ ਮੀਂਹ ਆਇਆ, ਹਨੇਰੀ ਆਈ ਹੈਗੀ, ਲਾਈਟ ਚਲੀ ਗਈ। ਉਹ ਇੱਕਦਮ ਅਸੀਂ ਨੀਚੇ ਸੀਗੇ, ਮੇਰੀ ਜਠਾਣੀ ਲੱਗਦੀ ਸੀ ਜਿਵੇਂ, ਮਤਲਬ ਉਹ ਇੱਕਦਮ ਖੜਕਾ ਹੋਇਆ, ਸਾਨੂੰ ਉਦੋਂ ਪਤਾ ਲੱਗਿਆ ਵੀ ਛੱਤ ਡਿੱਗ ਗਈ। ਇੱਕਦਮ ਸਾਰੇ ਇਕੱਠੇ ਹੋ ਗਏ ਔਰ ਇੱਕਦਮ ਸਾਰੇ ਉੱਪਰ ਆ ਕੇ ਸਾਰਿਆਂ ਨੂੰ ਕੱਢਿਆ ਹੈਗਾ।
ਕਿੰਨੇ ਜਣੇ ਸੀ?
ਇਹ ਦੋ ਜਣੇ ਸੀ ਜੀ।
ਕਿਵੇਂ ਨੇ ਹੁਣ, ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਸੱਟਾਂ ਲੱਗੀਆਂ ਜੀ, ਅੰਦਰੂਨੀ ਸੱਟਾਂ ਲੱਗੀਆਂ ਔਰ ਸਿਰ 'ਚ ਖੂਨ ਵੀ ਆਇਆ, 8-9 ਟਾਂਕੇ ਆਏ ਨੇ ਸਿਰ 'ਚ ਔਰ ਇੱਕ ਦੇ ਤਾਂ ਹੱਡੀ ਵੀ ਕਰੈਕ ਹੋ ਗਈ ਹੱਥ ਦੀ, ਲੱਤਾਂ ਦੇ ਸੱਟ ਵੱਜੀਆਂ।
ਤੇ ਕਿੰਨੇ ਕੁ ਵੀ ਆਪਣਾ ਵੀ ਜ਼ਿਆਦਾ ਗੰਭੀਰ?
ਜ਼ਿਆਦਾ ਗੰਭੀਰ ਨੇ ਜੀ।
ਅੱਛਾ, ਦੋਨੋਂ ਹੀ?
ਹਾਂਜੀ।
ਹੈ ਕੌਣ ਨੇ ਦੋਨੋਂ?
ਮੇਰੇ ਜੇਠ ਜਠਾਣੀ ਨੇ ਜੀ।
ਕੀ
ਹਾਂਜੀ, ਮਰਾਰੀ ਲਾਲ ਜੀ, ਇੱਕ ਸੀਤੋ ਦੇਵੀ। ਬੰਦੇ ਦਾ ਕੁਛ ਨਾ ਕੁਛ ਕਰੇ, ਬਸ ਇਹਨਾਂ ਨੂੰ ਇਹੀ ਦੇ ਦੇ ਵੀ ਹਾਂ, 1.5-2 ਲੱਖ ਰੁਪਇਆ ਆਪਣਾ ਇਨਸਾਫ ਕਰੇ ਵੀ ਬੰਦਾ ਵੀ ਕੁਛ ਤਾਂ ਕਰ ਸਕਦਾ, ਗਰੀਬ ਬੰਦਾ ਘਰ ਨਹੀਂ ਬਣਾ ਸਕਦਾ ਹੈਗਾ। ਇਹ ਦੋਨੇ ਲਾਚਾਰ ਨੇਗੇ, ਮੈਂ ਹੀ ਇਹਨਾਂ ਦੀ ਸੇਵਾ ਕਰਦੀ ਹਾਂ, ਮੈਂ ਹੀ ਅੱਗੇ ਜਾ ਕੇ ਕਰੂੰਗੀ।
ਤੁਹਾਡੇ ਤੁਸੀਂ ਕਿੱਥੇ ਨੀਚੇ ਰਹਿੰਦੇ?
ਨੀਚੇ ਰਹਿੰਦੇ ਹਾਂ ਜੀ।
ਤੇ ਇਹ ਉੱਪਰ ਰਹਿੰਦੇ ਸੀ?
ਹਾਂਜੀ।
ਤੁਹਾਨੂੰ ਤਾਂ ਨਾਲ ਦੀ ਨਾਲ ਪਤਾ ਲੱਗ ਗਿਆ?
ਸਾਨੂੰ ਨਾਲ ਦੀ ਨਾਲ ਪਤਾ ਲੱਗ ਗਿਆ, ਨਾਲ ਦੀ ਨਾਲ ਮੇਰੇ ਤਾਂ ਘਬਰਾਹਟ ਹੋ ਗਈ, ਉੱਪਰ ਨਾਲ ਦੀ ਨਾਲ ਚੜ੍ਹਨ ਲੱਗੀ। ਸਾਰੇ ਬੱਚਿਆਂ ਨੇ ਮੈਨੂੰ ਕਿਹਾ ਵੀ ਨਹੀਂ ਤੁਸੀਂ ਨੀਚੇ ਖੜੋ, ਸਾਰੇ ਗਲੀ ਦੇ ਸਾਡੇ ਮੁੰਡੇ ਆ ਗਏ, ਸਾਡੇ ਮੁੰਡਿਆਂ ਨੇ ਉੱਪਰ ਸਾਰਿਆਂ ਨੂੰ ਕੱਢਿਆ ਹੈਗਾ।
ਵੀ ਬਚਤ ਰਹਿ ਗਈ ਤੁਹਾਡੇ ਵੀ ਤੁਹਾਡੇ।
ਹਾਂਜੀ, ਬੱਚਤ ਰਹਿ ਗਈ। ਬਸ ਐ ਵੀ ਪਿਛਲੇ 2-3 ਸਾਲ ਹੋ ਗਏ, ਉਹ ਹਾਦਸਾ ਨਹੀਂ ਬੀਤਿਆ ਹੈਗਾ। ਚਾਰ ਮੈਂਬਰ ਲਗਾਤਾਰ ਗਏ ਸੀਗੇ ਉੱਥੇ, ਸਾਰਾ ਇੰਨਾ ਪਰਿਵਾਰ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ ਸ਼ਮਸ਼ਾਨ ਘਾਟ 'ਚ, ਦੇਖਿਆ ਨਹੀਂ ਗਿਆ। ਪਰ ਪਰਮਾਤਮਾ ਨੇ ਇਹੋ ਜਿਹੀ ਸ਼ੁਕਰ ਬਣਾਈ, ਚਾਰ ਦੋ ਮੈਂਬਰ ਠੀਕ ਨੇ ਸਾਡੇ। ਬਸ ਇਹੀ ਗੁੰਜਾਇਸ਼ ਵੀ ਸਾਡਾ ਮਾੜਾ ਜਿਹਾ ਘਰ ਬਣਾਉਣ ਦੀ ਮਤਲਬ ਕਿ ਥੋੜ੍ਹੇ ਮੋਟੇ ਮਦਦ ਕੀਤੀ ਜਾਵੇ।
ਮੈਂ ਇਸ ਘਟਨਾ ਨੂੰ ਬਹੁਤ ਮੰਦਭਾਗੀ ਘਟਨਾ ਕਹੂੰਗਾ। ਇੱਕ ਤਰ੍ਹਾਂ ਦਾ ਬਹੁਤ ਬੜਾ ਐਕਸੀਡੈਂਟ ਹੋਇਆ ਇਹ ਕਿ ਇਸ ਗਰੀਬ ਬਸਤੀ ਦੇ ਵਿੱਚ ਪਹਿਲਾਂ ਚਾਰ ਮੌਤਾਂ ਹੋ ਚੁੱਕੀਆਂ ਛੱਤ ਗਿਰਨ ਕਾਰਨ ਹੀ, ਅਤੇ ਬਹੁਤ ਨੁਕਸਾਨ ਹੋਇਆ, ਜਾਨੀ ਮਾਲ ਦਾ ਨੁਕਸਾਨ ਹੋਇਆ। ਇਹ ਨੁਕਸਾਨ ਵੀ ਬਹੁਤ ਭੈੜਾ ਨੁਕਸਾਨ ਹੋਇਆ, ਦੋਨੋਂ ਜਾਨਾਂ ਤੋਂ ਬਚ ਗਏ। ਅਤੇ ਸਰਕਾਰ ਮੂਹਰੇ ਅਪੀਲ ਹੈ, ਸਾਡੇ ਮੰਤਰੀ ਸਾਹਿਬ ਨੂੰ ਵੀ ਅਪੀਲ ਹੈ ਵੀ ਜਲਦ ਤੋਂ ਜਲਦ ਆ ਕਰਕੇ ਇਹਨਾਂ ਦੇ ਜਿੰਨਾ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਬਹੁਤ ਗਰੀਬ ਪਰਿਵਾਰ ਨੇ ਜੀ। ਇਸ ਬਸਤੀ ਦੇ ਵਿੱਚ ਬਹੁਤ ਘੱਟ ਲੋਕ ਆ ਕੇ ਰਾਜੀ ਨੇ ਤੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਦੇ ਲਾਚਾਰ ਨੇ, ਬਹੁਤ ਗਰੀਬ ਨੇ, ਹੱਦੋਂ ਵੱਧ ਗਰੀਬ ਨੇ ਤੇ ਇਸ ਤੋਂ ਗਰੀਬ ਮਹੱਲੇ 'ਚ ਕੋਈ ਬੰਦਾ ਹੈ ਹੀ ਨਹੀਂ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਸਰ, ਬਸ।
ਨਾ ਔਲਾਦ ਹੈ ਨਾ ਹੋਰ।
ਅੱਜ ਛੱਤ ਡਿੱਗ ਗਈ ਜੀ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਕੀ?
ਇਹ ਆਪਣੇ 11 ਕੁ ਵਜੇ ਜੀ।
ਤੇ ਤੁਹਾਨੂੰ ਕਿਵੇਂ ਕਿਹਨੇ ਬਚਾਇਆ ਤੁਹਾਨੂੰ, ਕਿਵੇਂ ਕੱਢਿਆ?
ਆਪਣੇ ਜਿਹੜੇ ਗੁਆਂਢੀ ਬੰਦੇ ਸੀ ਜੀ, ਉਹਨਾਂ ਨੇ ਵਿਚਾਰਿਆਂ ਕੱਢਿਆ ਜੀ।
ਅੱਛਾ।
ਹਾਂਜੀ।
ਇਹ
ਮੇਰੇ ਵੀਰ ਜੀ ਰਹਿੰਦੇ ਨੇ ਜੀ।
ਹੈ ਜੀ?
ਵੀਰ ਜੀ ਰਹਿੰਦੇ ਨੇ।
ਅੱਛਾ।
ਹਾਂਜੀ।
ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ?
ਹਾਂਜੀ।
ਫਿਰ ਉਹਨਾਂ ਨੇ ਅੱਗੇ?
ਹਾਂਜੀ, ਉਹਨਾਂ ਨੇ ਅੱਗੇ ਕਿਹਾ ਜੀ ਵੀ ਛੱਤ ਡਿੱਗ ਗਈ ਆ, ਵੀ ਬੰਦੇ ਦੱਬ ਗਏ ਨੇ ਦੋ ਦੋਨੇ ਜੀ, ਵੀ ਉਹਨਾਂ ਨੂੰ ਬਚਾਓ। ਫਿਰ ਉਹ ਬੰਦੇ ਸਾਨੂੰ ਕੱਢ ਕੇ ਲਿਆਏ ਜੀ। ਫਿਰ ਉਹਨਾਂ ਨੇ ਉਰੇ ਹਸਪਤਾਲ 'ਚ ਪਹੁੰਚਾਏ ਆ।
ਜੀ ਰਾਤ ਨੂੰ ਅਸੀਂ ਬੈੱਡ ਤੇ ਬੈਠੇ ਸੀ, ਮੀਂਹ ਆਇਆ ਉਦੋਂ। ਬਸ ਬੈੱਡ ਤੇ ਬੈਠੇ ਬੈਠੇ ਛੱਤ ਇੱਕਦਮ ਆ ਗਿਰੀ। ਮੇਰੇ ਟਾਕੇ ਆਏ ਨੇ ਵੀ, ਢੂਈ 'ਚ ਲੱਗੀ ਸੱਟ, ਬਾਂਹ ਤੇ ਨਹੀਂ ਉੱਠਿਆ ਜਾਂਦਾ ਹਾ, ਨਾਲੇ ਪੈਰ ਤੇ ਵੱਜੀ ਆ। ਦੇਖੋ ਜੀ ਪੈਰ, ਗੋਡੇ ਤੇ ਸੱਟ, ਅੰਦਰਲੀ ਚੋਟ ਆਈ ਹੈ ਜੀ ਢੂਈ 'ਚ।
ਕਿਹਨੇ ਬਚਾਇਆ, ਕਿਹਨੇ ਤੁਹਾਨੂੰ?
ਬਚਾਏ ਗੁਆਂਢੀਆਂ ਨੇ, ਹਾਏ ਮਾਰਤੇ, ਹਾਏ ਮਾਰਤੇ ਕਰ ਰਹੇ। ਜਦੋਂ ਇੱਕਦਮ ਧੜਾਕਾ ਪਿਆ, ਉਦੋਂ ਸਾਰੇ ਗੁਆਂਢੀ ਭੱਜੇ ਆਏ ਵਿਚਾਰੇ ਰਾਤ ਨੂੰ। ਉਹਨਾਂ ਨੇ ਕੱਢ ਕੇ ਹਸਪਤਾਲ 'ਚ ਦਾਖਲ ਕਰੇ ਰਾਤ ਨੂੰ। ਅਸੀਂ ਚਾਹੁੰਦੇ ਜੀ ਸਾਡਾ ਕੁਛ ਕਰੋ, ਸਾਡੇ ਕੋਈ ਨਹੀਂ ਹੈਗਾ ਜੀ, ਅਸੀਂ ਤਾਂ ਦੋ ਹੀ ਜੀ ਹੈਗੇ ਆ ਜੀ। ਨਾ ਕੋਈ ਸਾਡੇ ਕਮਾਉਣ ਵਾਲਾ, ਨਾ ਕੋਈ ਸਾਡੇ ਸਹਾਰਾ ਲਾਉਣ ਵਾਲਾ।
ਅੱਛਾ, ਕੋਈ ਬੱਚਾ ਕੋਈ ਨਹੀਂ ਹੈ ਜੀ?
ਨਾ ਜੀ, ਕੋਈ ਬੱਚਾ ਬੱਚਾ ਨਹੀਂ। ਇੱਕ ਕੁੜੀ ਦੀ 15 ਸਾਲ ਦੀ, ਉਹੀ ਮੁੱਕ ਗਈ। ਮੇਰੀ ਕੁੜੀ ਨੂੰ 6ਵੀਂ ਸਾਲ ਲੱਗ ਗਈ ਜੀ। ਹੋਰ ਕੋਈ ਨਹੀਂ ਹੈਗਾ ਸਾਡੇ ਕਮਾਉਣ ਵਾਲਾ, ਕੋਈ ਸਹਾਰਾ, ਕੋਈ ਦਵਾਈ ਬੂਟੀ ਦਾ, ਕਾਸੇ ਦਾ ਨਹੀਂ ਸਹਾਰਾ ਸਾਨੂੰ ਜੀ।
ਤਾਂ ਜਿਹੜੇ